ਨਗਰ ਕੌਂਸਲ ਗੁਰਾਇਆ ਨੂੰ ਬਣੇ ਨੂੰ ਹਲੇ ਚਾਰ ਮਹੀਨੇ ਦਾ ਸਮਾਂ ਹੋਇਆ, ਨਵੀਂ ਟੀਮ ਆਈ ਹੈ, ਸਪਸ਼ਟ ਬਹੁਮਤ ਮਿਲਿਆ ਹੈਗਾ। ਗੁਰਾਇਆ ਦੀ ਗੱਲ ਕੀਤੀ ਜਾਵੇ, ਤੇਰਾਂ ਦੇ ਵਿੱਚੋਂ ਦਸ ਦੇ ਉੱਪਰ ਆਮ ਆਦਮੀ ਪਾਰਟੀ ਦਾ ਕਬਜ਼ਾ ਹੈ, ਪਰ ਚਾਰ ਮਹੀਨੇ ਦੇ ਵਿੱਚ ਹੀ ਲੋਕ ਦੁਖੀ ਹੋ ਗਏ ਹੈ, ਕੌਂਸਲਰ ਦੁਖੀ ਹੋ ਗਏ ਹੈ। ਕੌਂਸਲਰ ਆਪ ਹੀ ਆਪਣੀ ਸਮੱਸਿਆਵਾਂ ਦੱਸ ਰਹੇ ਕਿ ਕੋਈ ਸੁਣਵਾਈ ਨਹੀਂ ਹੋ ਰਹੀ ਉਹਨਾਂ ਦੀ। ਸਾਡੇ ਨਾਲ ਵਾਰਡ ਨੰਬਰ ਸੱਤ ਤੋਂ ਕੌਂਸਲਰ, ਦੂਜੀ ਵਾਰੀ ਜਿਹਨਾਂ ਨੂੰ ਮੌਕਾ ਮਿਲਿਆ, ਅੰਜੂ ਅਟਵਾਲ ਜੀ ਮੌਜੂਦ ਹੈ। ਅੰਜੂ ਜੀ, ਅਹ, ਵਾਰਡ ਦੀ ਸਮੱਸਿਆਵਾਂ ਨੂੰ ਲੈ ਕੇ ਅਸੀਂ ਦੇਖਿਆ ਵੱਡੀ ਗਿਣਤੀ ਵਿੱਚ ਮਹਿਲਾਵਾਂ ਕਾਫੀ ਪਰੇਸ਼ਾਨ ਹੈ, ਧਰਨੇ ਤੱਕ ਦੀ ਚੇਤਾਵਨੀ ਦੇ ਦਿੱਤੀ ਹੈ, ਦਰੀਆਂ ਵਿਛਾਉਂਗੇ ਕਹਿੰਦੇ ਹੈ, ਕੋਈ ਕੰਮ ਨਹੀਂ ਹੋ ਰਿਹਾ। ਚਾਹੇ ਸਫਾਈ ਦੀ ਗੱਲ ਕਰ ਲਈਏ, ਲਾਈਟਾਂ ਦੀ ਗੱਲ ਕਰ ਲਈਏ, ਗੰਦੇ ਪਾਣੀ ਦੀ ਨਿਕਾਸੀ ਦੀ ਕਰ ਲਈਏ ਜਾਂ ਇਹ ਸਾਫ਼ ਪੀਣ ਵਾਲੇ ਪਾਣੀ ਦੀ ਗੱਲ ਕਰ ਲਈਏ, ਕੀ ਉਹਨਾਂ ਦੀ ਇਹ ਸਮੱਸਿਆਵਾਂ ਜੋ ਤੁਹਾਡੇ ਕੋਲ ਉਹ ਲੈ ਕੇ ਆਏ ਆ ਜਾਂ ਜੋ ਗੱਲ ਕਰ ਰਹੇ ਆ, ਕਿੰਨੀ ਕੁ ਸੱਚਾਈ ਹੈ? ਕੀ ਲੱਗਦਾ ਤੁਹਾਨੂੰ ਉਹ ਸਹੀ ਆਪਣਾ ਅ, ਜਿਹੜਾ ਰੋਣਾ ਰੋਣਾ ਹੈ ਇੱਥੇ?
ਹਾਂਜੀ ਜੀ, ਹੰਡਰਡ ਪਰਸੈਂਟ ਜਿਹੜੀ ਹੈ ਸੱਚਾਈ ਆ। ਪ੍ਰੋਬਲਮਾਂ ਚੱਲ ਪਹਿਲਾਂ ਤੋਂ ਸ਼ੁਰੂ ਤੋਂ ਚੱਲਦੀਆਂ ਆਉਂਦੀਆਂ ਆ, ਪਰ ਜਿਹੜੀਆਂ ਚਾਰ ਮਹੀਨੇ ਤੋਂ ਤਾਂ ਕੁਛ ਜ਼ਿਆਦਾ ਹੀ ਪ੍ਰੋਬਲਮ ਹੋ ਗਈ ਆ। ਨਹੀਂ ਸਫਾਈ ਕੋਈ ਕਰ ਰਿਹਾ, ਨਹੀਂ ਕੋਈ ਪਾਣੀ ਦਾ ਨਿਕਾਸ ਆ, ਨਹੀਂ ਕੋਈ ਲਾਈਟ ਦਾ ਹੈਗਾ ਕੋਈ ਵੀ। ਅਸੀਂ ਆਪਣੇ ਕੋਲੋਂ ਲਾਈਟਾਂ ਲਵਾਈ ਦੀਆਂ ਪਿਛਲੇ ਚਾਰ ਮਹੀਨੇ ਤੋਂ। ਜਦੋਂ ਵੀ ਸਾਨੂੰ ਕਿਤੇ ਕੋਈ ਫੋਨ ਆਉਂਦਾ ਜਾਂ ਕੁਛ ਵੀ, ਅਸੀਂ ਆਪਣੇ ਕੋਲੋਂ ਜੋ ਵੀ ਕੰਮ ਕਰਾਉਣਾ ਅਸੀਂ ਕਰਵਾਈਦਾ ਹੈ।
ਹੂੰ, ਹੁਣ ਤੁਸੀਂ ਸੁਣਿਆ ਹੋਣਾ ਵੱਡੀ ਗਿਣਤੀ ਵਿੱਚ ਅਸੀਂ ਦੇਖਿਆ ਮਹਿਲਾਵਾਂ ਹੀ ਆਈਆਂ, ਕਿਉਂਕਿ ਅ, ਜਿਹੜੇ ਜੈਂਟਸ ਆ ਉਹ ਆਪਣੇ ਕੰਮਾਂ ਕਾਰਾਂ ਤੇ ਚੱਲ ਜਾਂਦੇ ਆ, ਬੱਚੇ ਆ ਸਕੂਲ ਜਾਂਦੇ ਆ, ਸਕੂਲੋਂ ਆਉਂਦੇ ਆ ਜਾਂ ਉਹਨਾਂ ਦੇ ਕੋਈ ਰਿਸ਼ਤੇਦਾਰਾਂ ਦਾ ਹੈ। ਉਹ ਕਹਿੰਦੇ ਹੁਣ ਤਾਂ ਸਾਨੂੰ ਸ਼ਰਮ ਆਉਣ ਲੱਗ ਪਈ, ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਮਨਾ ਕਰਦੇ ਆ ਕਿ ਤੁਸੀਂ ਨਾ ਆਇਓ, ਸਾਡੇ ਕੋਲ ਨਾ ਇੱਥੇ ਕਿਸ਼ਤੀ ਹੈ ਤੇ ਨਾ ਸਾਡੇ ਗਲੀਆਂ ਦੇ ਵਿੱਚੋਂ ਗੰਦਾ ਪਾਣੀ ਬਾਹਰ ਨਿਕਲਦਾ।
ਨਹੀਂ ਜੀ, ਪਾਣੀ ਹੈਗੀ ਪ੍ਰੋਬਲਮ, ਨਾਲੀਆਂ ਦੀ ਪ੍ਰੋ- ਬਹੁਤ ਜ਼ਿਆਦਾ ਪ੍ਰੋਬਲਮ ਆ। ਮੱਛਰ ਦੇ ਮ- ਲੋਕੀ ਕਹਿੰਦੇ ਵੀ ਸਾਨੂੰ ਬਿਮਾਰੀਆਂ ਦੀ ਵੀ ਲੱਗ ਸਕਦੀਆਂ, ਮਲੇਰੀਆ ਫੈਲ ਸਕਦਾ ਹੈ ਪਾਣੀ 'ਚ ਜੇ ਹਿਸਾਬ ਨਾਲ ਗਲੀਆਂ 'ਚ ਘੁੰਮਦਾ ਪਿਆ ਆ। ਅਤੇ ਉਹ ਜਿੱਦਣ ਅਸੀਂ ਕਹਿ ਦਈਦਾ ਉੱਦਣ ਸਫਾਈ ਹੋ ਜਾਂਦੀ ਆ, ਜਿੱਦਣ ਫਿਰ ਦੋ ਚਾਰ ਦਿਨ ਹਫ਼ਤਾ ਲੰਘ ਜਾਂਦਾ, ਫਿਰ ਉਹੀ ਪ੍ਰੋਬਲਮ ਜਿੱਦਾਂ ਹੋ ਜਾਂਦੀ ਆ।
ਅੱਛਾ, ਤੁਸੀਂ ਪੰਜ ਸਾਲ ਪਹਿਲਾਂ, ਪੰਜ ਕੀ ਸੱਤ ਸਾਲ ਇਹ ਤੁਹਾਨੂੰ ਮੌਕਾ ਮਿਲਿਆ ਸੀਗਾ, ਸੱਤ ਸਾਲ ਦੇ ਵਿੱਚ ਕਿੰਨੀ ਕੁ ਸਮੱਸਿਆ ਸੀਗੀ ਤੇ ਚਾਰ ਮਹੀਨੇ ਦੇ ਵਿੱਚ ਕਿੰਨੀ ਕੁ ਸਮੱਸਿਆਵਾਂ ਤੁਸੀਂ ਦੇਖਦੇ ਆ ਜਿਹੜੇ ਵਾਰਡ ਵਾਸੀ ਤੁਹਾਡੇ ਕੋਲ ਆ ਰਹੇ?
ਸਮੱਸਿਆ ਬ- ਹਾਂ, ਚਾਰ ਮਹੀਨੇ ਤੋਂ ਬਹੁਤ ਜ਼ਿਆਦਾ ਹੀ ਆ, ਬਹੁਤ ਜ਼ਿਆਦਾ।
ਤੇ ਪਿਛਲੇ ਸੱਤ ਸਾਲ ਦੀ ਗੱਲ ਕਰੋ ਤਾਂ?
ਹਾਂ, ਉਦੋਂ ਜਦੋਂ ਸੀਗੇ ਅਸੀਂ ਪਹਿਲਾਂ, ਉਦੋਂ ਸਾਡੇ ਕੰਮ ਬਹੁਤ ਜਲਦੀ ਹੁੰਦੇ ਸੀ। ਅਸੀਂ ਜੋ ਮਤਲਬ ਜਿੱਦਾਂ ਅਸੀਂ ਕਹਿੰਦੇ ਸੀ ਸਫਾਈ ਦਾ, ਲਾਈਟਾਂ ਦਾ, ਜੋ ਵੀ ਅਸੀਂ ਕਹੀਦਾ ਸੀ ਉਹ ਹੁੰਦਾ ਸੀ, ਪਰ ਚਾਰ ਮਹੀਨੇ ਤੋਂ ਹਜੇ ਸਾਡਾ ਕੋਈ ਵੀ ਕੰਮ ਨਹੀਂ ਹੋ ਰਿਹਾ।
ਹੂੰ ਹੂੰ ਬਿਲਕੁਲ।
ਅਤੇ ਇਸ ਇਸ ਸਮੱਸਿਆ ਕਰਕੇ ਲੋਕੀ ਸਾਨੂੰ ਵੀ ਕਹਿੰਦੇ ਤੁਸੀਂ ਅਸਤੀਫਾ ਦਿਓ, ਨਹੀਂ ਤੁਹਾਡੇ ਤੋਂ ਕੰਮ ਹੁੰਦੇ, ਨਾ ਕਰੋ।
ਹੂੰ, ਮਤਲਬ ਚਾਰ ਮਹੀਨੇ ਦੇ ਵਿੱਚ ਹੀ ਲੋਕ ਅਸਤੀਫਾ ਮੰਗਣ ਲੱਗ ਪਏ।
ਹਾਂ, ਹਾਂਜੀ ਹਾਂਜੀ।
ਹੂੰ
ਜਿਨ੍ਹਾਂ ਨੂੰ ਪ੍ਰੋਬਲਮ ਹੋਣੀ, ਬਿਮਾਰੀਆਂ ਲੱਗਣੀਆਂ, ਉਹਨਾਂ ਨੇ ਕਹਿਣਾ ਆ।
ਹੂੰ
ਉਹ ਕਹਿੰਦੇ ਆ ਕੇ, ਕਹਿੰਦੇ ਨਹੀਂ ਤੁਸੀਂ ਸਾਡੇ ਕੰਮ ਕਰਾ ਸਕਦੇ, ਅਸੀਂ ਧਰਨੇ 'ਤੇ ਬੈਠਾਂਗੇ, ਤੁਸੀਂ ਸਾਡੇ ਨਾਲ ਬੈਠੋ।
ਹੂੰ ਫਿਰ ਤੁਸੀਂ ਕੀ ਤਿਆਰ ਹੈ ਧਰਨੇ ਤੇ ਬੈਠਣ ਨੂੰ?
ਜ਼ਰੂਰ, ਜੇ ਸਾਡੇ ਨਹੀਂ ਵਾਰਡ ਦੇ ਕੰਮ ਹੋਏ ਤਾਂ ਜ਼ਰੂਰ ਇਹ ਕੰਮ ਕਰਨਾ ਪੈਣਾ ਫਿਰ।
ਹੂੰ ਚਲੋ, ਸੰਜੇ ਅਟਵਾਲ ਜੀ ਵੀ ਹੈ ਸਾਡੇ ਨਾਲ, ਐਸਸੀ ਵਿੰਗ ਦੇ ਵਾਈਸ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੇ।
ਹਾਂਜੀ।
ਅਟਵਾਲ ਸਾਹਿਬ, ਲਗਾਤਾਰ ਦੂਸਰੀ ਵਾਰ ਮੌਕਾ ਹੈ, ਵੱਡੀ ਲੀਡ ਲਈ ਹੈ ਤੁਸੀਂ ਤੇ ਲਗਾਤਾਰ ਦੂਸਰੀ ਵਾਰ ਜਿਹੜਾ ਆ ਤੁਹਾਨੂੰ ਮੌਕਾ ਵੀ ਲੋਕਾਂ ਨੇ ਦਿੱਤਾ, ਫਤਵਾ ਵੀ ਦਿੱਤਾ ਹੈਗਾ, ਪਰ ਸਮੱਸਿਆਵਾਂ ਚਾਰ ਮਹੀਨੇ ਦੇ ਵਿੱਚ ਹੀ, ਪਿਛਲੇ ਦਿਨਾਂ ਦੇ ਵਿੱਚ ਧਰਨਾ ਜਿੰਦਾਬਾਦ ਮੁਰਦਾਬਾਦ ਵੀ ਹੋਈ ਹੈ ਤੁਹਾਡੇ ਖਿਲਾਫ, ਆਵਾਜ਼ ਚੱਕਦੇ ਆ ਤੇ ਜਿੰਦਾਬਾਦ ਮੁਰਦਾਬਾਦ ਹੁੰਦੀ ਹੈ।
ਉਹ ਦੇਖੋ ਜੀ, ਪਿਛਲੀ ਵਾਰੀ ਵੀ ਆਪਾਂ ਇਹੀ ਗੱਲ ਕਹੀ ਸੀ ਵੀ ਅਸੀਂ ਅੱਜ ਵੀ ਡਿਮਾਂਡ ਕਰਦੇ ਹਾਂ ਸਫਾਈ ਕਰਮਚਾਰੀ। ਉਦੋਂ ਦੇਖੋ, ਮੈਂ ਇੱਕ ਓਨਲੀ ਆਪਣੀ ਵਾਈਫ ਦੇ ਵਾਰਡ ਦੀ ਨਹੀਂ ਗੱਲ ਕੀਤੀ ਸੀ, ਉਦੋਂ ਤੇਰਾਂ ਤੇਰਾਂ ਵਾਰਡਾਂ ਦੀ ਗੱਲ ਕੀਤੀ ਸੀ ਵੀ ਤਿੰਨ ਬੰਦੇ ਸਫਾਈ ਕਰਮਚਾਰੀ ਸਵੇਰੇ ਲਾ ਦਿਓ, ਤੇਰਾਂ ਤੇ ਉਨਤਾਲੀ ਹੁੰਦੇ ਆ, ਤੇਰਾਂ ਬੰਦੇ ਡੋਰ ਟੂ ਡੋਰ ਲਾ ਦਿਓ, ਬਵੰਜਾ ਬੰਦੇ, ਸੱਠ ਬੰਦਿਆਂ ਤੋਂ ਉੱਪਰ ਦਾ ਸਟਾਫ ਆ।
ਹੂੰ ਹੂੰ
ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਲਾ ਦਿਓ। ਉਦੋਂ ਸਾਨੂੰ ਕਹਿਣ ਲੱਗ ਪਏ ਜੀ ਮੁਰਦਾਬਾਦ ਜਿੰਦਾਬਾਦ ਕੀਤੀ ਵੀ ਇਹ ਸਾਡੇ ਨੂੰ ਧੱਕਾ ਕਰਦੇ ਆ, ਕਿਉਂਕਿ ਇਹਨਾਂ ਨੂੰ ਫੀਲ ਹੁੰਦਾ ਸ਼ਾਇਦ ਕੋਈ ਕਮੀ ਹੋਊਗੀ ਜਿਹੜਾ ਇਹਨਾਂ ਨੇ ਮੁਰਦਾਬਾਦ ਕੀਤੀ ਆ।
ਹੂੰ ਹੂੰ
ਹੁਣ ਅੱਜ ਦੇ ਸਮੇਂ 'ਚ ਵੀ ਅੱਜ ਸਵੇਰੇ ਆਪਾਂ ਫੋਨ ਕੀਤਾ ਕਰਮਚਾਰੀ ਨੂੰ, ਯਾਰ ਅੱਜ ਮੇਰੇ ਨਾਲ ਟਰੈਕਟਰ ਲਗਾ ਦੇ, ਇੰਜਣ ਉਂਜਣ ਪਾਣੀ ਕਢਾ ਦੇ ਵਾਰਡ 'ਚੋਂ।
ਹੂੰ ਹੂੰ ਗੰਦਾ ਪਾਣੀ।
ਉਹਨਾਂ ਨੇ ਹਾਂਜੀ ਗੰਦਾ ਪਾਣੀ, ਗਟਰ ਗੁਟਰ ਜਿੱਦਾਂ ਬਲੋਕ ਹੋਏ ਵਾ, ਉਹ ਕਹਿੰਦੇ ਕਰਾ ਦਾਂਗੇ ਪਰ ਨਹੀਂ ਗਏ। ਹੁਣ ਅੱਜ ਅਸੀਂ ਦੇ ਕੇ ਆਏ ਹਾਂ, ਪੰਜਾਹ ਤੋਂ ਸੱਠ ਲੇਡੀਜ਼ ਆਈ ਆ, ਕਿਉਂਕਿ ਮੇਰੀ ਵਾਈਫ ਦਾ ਲੇਡੀ ਵਾਰਡ ਆ, ਇਹਨਾਂ ਦੀ ਲੇਡੀਜ਼ ਨਾਲ ਜ਼ਿਆਦਾ ਬਣਦੀ ਆ, ਇਸ ਕਰਕੇ ਲੇਡੀ ਨੇ ਹੀ ਖੁਦ ਹੀ ਇਲੈਕਸ਼ਨ ਜਿਤਾਇਆ।
ਹੂੰ
ਅਸੀਂ ਤਾਂ ਘੱਟ ਗਏ ਉੱਤੇ, ਪੰਦਰਾਂ ਦਿਨ ਦਾ ਇਲੈਕਸ਼ਨ ਦੀ ਡੇਟ ਮਿਲੀ ਸੀ, ਤੁਹਾਨੂੰ ਪਤਾ ਹੀ ਆ।
ਹੂੰ ਹੂੰ
ਪਰ ਫਿਰ ਵੀ ਉਹਨਾਂ ਨੂੰ ਮਾਣ ਆ ਸਾਡੇ 'ਤੇ ਵੀ ਸਾਡੇ ਭਰਾ ਆ, ਕੰਮ ਕਰਾਊਗੇ। ਉਹ ਹੁਣ ਵਾਈਫ ਕੋ ਆਏ ਆ, ਹੁਣ ਅਸੀਂ ਵੀ ਉਹਨਾਂ ਨਾਲ ਖੜਾਂਗੇ। ਉਹ ਕਹਿੰਦੇ ਅਸੀਂ ਸੰਘਰਸ਼ ਕਰਾਂਗੇ, ਧਰਨੇ 'ਤੇ ਬੈਠਾਂਗੇ ਜੇ ਨਹੀਂ ਕੰਮ ਹੋਊਗਾ। ਦੇਖੋ ਸਾਨੂੰ ਅੱਜ ਕਹਿੰਦੇ ਜੇ ਨਹੀਂ ਭਾਜੀ ਤੁਹਾਡੇ ਕੋਲ ਹੁੰਦਾ ਤੁਸੀਂ ਅਸਤੀਫਾ ਦੇ ਦਿਓ, ਜਿੱਦਾਂ ਉਹ ਸਾਡੇ ਤੋਂ ਮੰਗ ਕਰਦੇ ਆ, ਇੱਦਾਂ ਅਸੀਂ ਨਗਰ ਕੌਂਸਲ ਦੇ ਪ੍ਰਧਾਨ ਤੋਂ ਮੰਗ ਕਰਦੇ ਹਾਂ, ਨਹੀਂ ਕੰਮ ਹੁੰਦਾ ਤੁਸੀਂ ਵੀ ਅਸਤੀਫਾ ਸਾਡੇ ਨਾਲ ਦੇ ਦਿਓ, ਅਸੀਂ ਵੀ ਦੇ ਦਾਂਗੇ।
ਹੂੰ ਹੂੰ
ਬਾਕੀ ਇਹ ਜਿਹੜੀ ਆਪਾਂ ਗੱਲ ਕਰਦੇ ਪ੍ਰਧਾਨ ਜੀ ਤੱਕ ਹੀ ਪਹੁੰਚ ਜਾਣੀ ਆ, ਸਾਡੇ ਜਿਹੜੇ ਸੀਨੀਅਰ ਅਫਸਰ ਉਹਨਾਂ ਤੱਕ ਹੀ ਪਹੁੰਚੀ ਜਾਣੀ ਵੀ ਅਸੀਂ ਕੀ ਮੰਗ ਕਰਦੇ ਪਏ।
ਹੂੰ
ਅਸੀਂ ਮੰਗ ਕਰਦੇ ਹਾਂ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਨਾ ਰੋਕੋ। ਚਾਰ ਮਹੀਨੇ ਹੋ ਗਏ, ਇੱਕ ਰੁਪਏ ਦੀ ਡਿਵੈਲਪਮੈਂਟ ਨਹੀਂ ਹੋਈ।
ਹੂੰ
ਜੇ ਉਹਨਾਂ ਨੂੰ ਲਾਈਟਾਂ ਦਾ ਕਹਿ ਦਿੰਦੇ, ਕਹਿੰਦੇ ਚਾਰ ਲਾਈਟਾਂ ਅਸੀਂ ਆਪਣੇ ਕੋਲ ਭੇਜੀਆਂ, ਚਾਰ ਸੌ ਰੁਪਏ ਦੀ ਲਾਈਟਾਂ ਭਾਜੀ ਅੱਜ ਤੱਕ ਨਗਰ ਕੌਂਸਲ ਕਹਿ ਦੇਵੇ ਵਾਰਡ ਨੰਬਰ ਸੱਤ ਵਿੱਚ ਇੱਕ ਵੀ ਲਾਈਟ ਲੱਗੀ ਹੋਵੇ। ਅਸੀਂ ਤਾਂ ਕੀ, ਅਸੀਂ ਤਾਂ ਹੋਰ ਵਾਰਡਾਂ 'ਚ ਵੀ ਆਪਣੇ ਕੋਲ ਲਾਈਟਾਂ ਲਾਈਦਾ।
ਨਹੀਂ, ਅਸੀਂ ਕਦ ਅਸੀਂ ਇਕੱਲੇ ਆਪਣੇ ਵਾਰਡ ਦੀ ਗੱਲ ਨਹੀਂ ਕਰ ਰਹੇ, ਅਸੀਂ ਤੇਰਾਂ ਦੇ ਤੇਰਾਂ ਵਾਰਡ ਦੀ।
ਹੂੰ
ਸਾਡੀ ਰਿਹਾਇਸ਼ ਜਿੱਦਾਂ ਚਾਰ ਨੰਬਰ ਵਾਰਡ 'ਚ ਆ, ਚਾਰ ਨੰਬਰ ਵਾਰਡ ਦਾ ਇੰਨਾ ਕਿ ਜ਼ਿਆਦਾ ਬੁਰਾ ਹਾਲ ਆ, ਇਹ ਤੁਸੀਂ ਆਪ ਜਾ ਕੇ ਦੇਖੋ।
ਹੂੰ
ਅਸੀਂ ਖੁਦ ਅਸੀਂ ਚਾਰ ਨੰਬਰ ਵਾਰਡ ਦਾ ਵੀ ਖੁਦ ਅਸੀਂ ਕੱਲ੍ਹ ਕੰਮ ਕਰਵਾਇਆ ਆ। ਅਸੀਂ ਕਹਿ ਕੇ ਮੈਂ ਇਹਨਾਂ ਨੂੰ ਬਕਾਇਦਾ ਇਹਨਾਂ ਨੂੰ ਕਿਹਾ, ਮੈਂ ਕਿਹਾ ਫੋਨ ਕਰੋ ਆਪਣੇ ਨਾਲੀਆਂ ਦਾ ਬਹੁਤ ਬੁਰਾ ਹਾਲ ਹੈ, ਲਾਈਟ ਵੀ ਸਾਡੇ ਜਿੱਦਾਂ ਕੋਈ ਨਹੀਂ ਸੀ ਜਗਦੀ ਹੈਗੀ। ਇਹ ਸਾਰੇ ਜਿੱਦਾਂ ਸਾਰੇ ਵਾਰਡਾਂ ਦੀ ਇਹ ਪ੍ਰੋਬਲਮ ਆ, ਇਹ ਸਾਡੇ ਇਕੱਲੇ ਵਾ ਵਾਰਡ ਦੀ ਨਹੀਂ ਆ।
ਚਾਰ ਚਾਰ
ਜੇ ਅਸੀਂ ਇਕੱਲੇ ਬੈਠਾਂਗੇ ਧਰਨੇ 'ਤੇ ਤਾਂ ਸਾਡੇ ਨਾਲ ਬਾਕੀ ਐਮ ਸੀ ਵੀ ਦੇਣਗੇ ਸਾਥ ਇਸ ਗੱਲ 'ਚ।
ਹੂੰ ਨਹੀਂ, ਚਾਰ ਨੰਬਰ ਵਾਰਡ ਤਾਂ ਸੀਨੀਅਰ ਡਿਪਟੀ ਮੇਅਰ ਹੈ, ਉਹਨਾਂ ਦੇ ਵਾਰਡ ਦਾ ਵੀ ਇਹੀ ਹਾਲ ਹੈ।
ਬ੍ਰਦਰ ਉਹ ਉਹ ਦਰਅਸਲ 'ਚ ਹਾਲ ਇਸ ਕਰਕੇ ਆ, ਉਹ ਹੈਗਾ ਵਾਲਮੀਕੀ ਸਮਾਜ ਉੱਥੇ ਜ਼ਿਆਦਾ ਰਹਿੰਦਾ, ਸਾਡੇ ਬਾਲਮੀਕੀ ਸਮਾਜ ਦੇ ਬਾਲਮੀਕੀ ਦਾ ਮਤਲਬ ਕੋਈ ਜਾਂਦਾ ਹੀ ਨਹੀਂ ਉਹ ਉਹ ਕਿਉਂਕਿ ਬਾਲਮੀਕੀਆਂ ਦਾ ਉੱਥੇ ਤਾਂ ਇਹਨਾਂ ਨੂੰ ਅਲਰਜੀ, ਉੱਥੋਂ ਕੋਈ ਪੈਸਾ ਥੋੜ੍ਹੀ ਬਣਨਾ ਆ, ਕੋਈ ਦਿਨ ਸੋਤੇ ਕੋਈ ਪੈਸਾ ਨਹੀਂ ਦਿੰਦਾ।
ਹੂੰ ਹੂੰ
ਇਹ ਉਸ ਮਹੱਲੇ ਨੂੰ ਤਾਂ ਕਿਤੇ ਸਮਝਦੇ ਨਹੀਂ, ਕਿਤੇ ਗਿਣਤੀ ਨਹੀਂ ਕਰਦੇ।
ਹੂੰ
ਤੁਸੀਂ ਜਾ ਕੇ ਦੇਖੋ, ਚਲੋ ਅਸੀਂ ਦੂਰ ਕਰ ਲਈ ਜਾਣਾ। ਕੁਝ ਦਿਨ ਪਹਿਲਾਂ ਤਾਂ ਗਰਾਇਆਂ ਦੇ ਮੇਅਰ ਨੇ ਖੁਦ ਕਿਹਾ ਸੀ ਵੀ ਸਾਨੂੰ ਕੋਈ ਕੰਮ ਨਹੀਂ ਕਰਨ ਦੇ ਰਿਹਾ, ਇੱਕ ਬੰਦਾ ਕੰਮ ਨਹੀਂ ਕਰਨ ਦੇ ਰਿਹਾ ਜੀ, ਉਹ ਚਿੱਠੀਆਂ ਪਾਉਂਦਾ।
ਹੂੰ
ਜੇ ਇਹਨਾਂ ਕੋਈ ਇੱਕ ਬੰਦਾ ਚਾਰ ਮਹੀਨਿਆਂ ਕੋਈ ਨਹੀਂ ਸਾਂਭ ਹੋਇਆ, ਅਗਾਂਹ ਪੰਜ ਸਾਲ ਕਿੱਦਾਂ ਚਲਾਉਣਗੇ?
ਨਹੀਂ ਅਟਵਾਲ ਸਾਹਿਬ, ਉਹ ਤਾਂ ਚਲੋ ਗੱਲ ਕਲੀਅਰ ਹੋਈ ਹੈ, ਇਹਨਾਂ ਨੇ ਪਿੱਛਾ ਵੀ ਕੀਤਾ ਆ, ਚੰਡੀਗੜ੍ਹ ਤੱਕ ਗਏ ਆ ਜਾਂ ਏਡੀਸੀ ਸਾਹਿਬ ਕੋਲ ਗਏ ਆ, ਪਰ ਉਹ ਕਹਿੰਦੇ ਆ ਕਿ ਅਸੀਂ ਤਾਂ ਕੰਮ ਰੋਕਿਆ ਹੀ ਨਹੀਂ ਹੈਗਾ, ਨਾ ਅਸੀਂ ਰੋਕ ਲਾਈ ਆ, ਜੇ ਦੋ ਵਾਰੀ ਟੈਂਡਰ ਕੈਂਸਲ ਹੋਏ ਆ।
ਭਾਜੀ ਜੇ ਜੀ
ਤੁਸੀਂ ਕੀ ਮੰਨਦੇ ਆ? ਤੁਸੀਂ ਕੌਂਸਲ ਦੇ ਵਿੱਚ ਕੌਂਸਲਰ ਹੈਗੇ ਆ। ਚਲੋ ਪਹਿਲਾਂ ਪ੍ਰਬੰਧਕ ਲੱਗਾ ਹੋਇਆ ਸੀ, ਪਹਿਲਾਂ ਚਾਰ ਕਰੋੜ ਦੇ ਕੰਮ ਉੱਥੇ ਪਾਏ ਗਏ ਸੀਗੇ, ਟੈਂਡਰ ਲੱਗਿਆ ਸੀ, ਟੈਂਡਰ ਖੁੱਲ੍ਹਿਆ ਨਹੀਂ, ਉਦੋਂ ਸ਼ਿਕਾਇਤ ਹੋ ਗਈ। ਉਸ ਤੋਂ ਬਾਅਦ ਹੁਣ ਜਦੋਂ ਆ ਕੌਂਸਲ ਬਣ ਗਈ ਆ, ਤੇਰਾਂ ਕੌਂਸਲਰ ਉਹਦੇ ਵਿੱਚ ਗਏ ਆ, ਤੇ ਹੁਣ ਦੋ ਕਰੋੜ ਤੋਂ ਵੱਧ ਦਾ ਕੰਮ ਦਾ ਟੈਂਡਰ ਲੱਗਾ ਸੀਗਾ, ਪਰ ਉਹ ਵੀ ਨਹੀਂ ਖੁੱਲ੍ਹਿਆ ਹੈਗਾ। ਅੱਧੋ ਅੱਧ ਟੈਂਡਰ ਦਾ ਫਰਕ ਲੱਗਾ ਆ। ਜਿਹੜਾ ਵੀ ਸ਼ਿਕਾਇਤ ਕੀਤੀ ਆ, ਚਾਹੇ ਉਹਦੇ ਵਿੱਚ ਪੱਤਰਕਾਰ ਭਾਈਚਾਰੇ ਦਾ ਜ਼ਿਕਰ ਕੀਤਾ ਹੋਇਆ, ਚਾਹੇ ਸਾਬਕਾ ਕੌਂਸਲਰਾਂ ਦਾ ਆ, ਸਾਬਕਾ ਪ੍ਰਧਾਨ ਦਾ ਆ, ਸਮੂਹ ਨਗਰ ਨਿਵਾਸੀ ਹੈ, ਪਰ ਟਾਰਗੇਟ ਸ਼ਾਇਦ ਇੱਕ ਬੰਦੇ ਨੂੰ ਹੀ ਕਰ ਰਹੇ ਆ ਕਿ ਸ਼ਾਇਦ ਇੱਕ ਬੰਦੇ ਦੀ, ਪਰ ਉਹ ਵੀ ਗੱਲ ਹੁਣ ਕਲੀਅਰ ਹੋ ਗਈ ਹੈ। ਏਡੀਸੀ ਸਾਹਿਬ ਨੇ ਕਲੀਅਰ ਕਹਿ ਦਿੱਤਾ ਕਿ ਕਿਸੇ ਵੱਲੋਂ ਕੋਈ ਕੰਮ ਨਹੀਂ ਰੋਕਿਆ ਗਿਆ, ਕੋਈ ਟੈਂਡਰ ਨਹੀਂ ਮਨਾ ਕੀਤਾ ਗਿਆ, ਪਰ ਫਿਰ ਵੀ ਟੈਂਡਰ ਚਾਰ ਮਹੀਨਿਆਂ ਦੇ ਵਿੱਚ ਟੈਂਡਰ ਨਹੀਂ ਖੁੱਲ੍ਹਿਆ।
ਭਾਜੀ ਫਿਰ ਇਹ ਤਾਂ ਇਹਨਾਂ ਦੀ ਨਾਕਾਮੀ ਆ। ਜੇ ਮੈਚੁਰਿਟੀ ਦਿਖਾਣ ਆਪਣੀ, ਕੰਮ ਕਿਉਂ ਨਹੀਂ ਹੁੰਦੇ?
ਹੂੰ ਹੂੰ
ਨਹੀਂ ਇਹ ਤਾਂ ਪਿੱਛੇ ਕਹਿੰਦੇ ਸਾਨੂੰ ਕੰਮ ਨਹੀਂ ਕਰਨ ਦਾ, ਇਹ ਕਹਿੰਦੇ ਇਹ ਆਪਣੇ ਹੱਥ ਖੜ੍ਹੇ ਕਰ ਦੇਣ ਵੀ ਅਸੀਂ ਨਹੀਂ ਕੰਮ ਕਰਨਾ।
ਹੂੰ
ਮੈਨੂੰ ਕਹਿਣ ਵੀ ਸਾਡੇ ਸਫਾਈ ਕਰਮਚਾਰੀ ਵੀ ਨਹੀਂ ਭੇਜਣੇ। ਅਸੀਂ ਆ ਦੇਖੋ, ਅਸੀਂ ਜਿੰਨੇ ਕੁ ਜੋਗੇ ਹੈਗੇ ਅਸੀਂ ਆਪਣੇ ਲਈ ਇਹ ਤਿੰਨ ਸਫਾਈ ਕਰਮਚਾਰੀ ਭੇਜਦੇ, ਮੈਂ ਰਾਤ ਨੂੰ ਤਿੰਨ ਦੀ ਬਜਾਏ ਵੀ ਚਾਰ ਕਰਮਚਾਰੀ ਭੇਜੂਗਾ। ਅਸੀਂ ਦਿਨ ਦੀ ਬਜਾਏ ਰਾਤ ਨੂੰ ਸਫਾਈ ਕਰਾ ਕੇ ਦਿਖਾਵਾਂਗੇ।
ਹੂੰ
ਇੱਕ ਵਾਰੀ ਕਹਿਣ ਤਾਂ ਸਹੀ ਅਸੀਂ ਨਹੀਂ ਕੰਮ ਕਰਾਉਣਾ। ਦੇਖੋ ਅਸੀਂ ਵੀ ਇਹਨਾਂ ਨੂੰ ਪੰਜ ਸੱਤ ਦਸ ਦਿਨ ਦਾ ਸਮਾਂ ਦੇਣਾ, ਨਹੀਂ ਦੇਣਗੇ ਅਸੀਂ ਸਫਾਈ ਵੀ ਆਪ ਕਰਾ ਲੈਣੀ ਆ ਅਤੇ ਦਰੀਆਂ ਵੀ ਵਿਛਾਵਾਂਗੇ।
ਹੂੰ
ਫੇਰ ਨਹੀਂ ਅਸੀਂ ਦੇਖਣਾ ਕੋਈ ਨਗਰ ਕੌਂਸਲ ਦਾ ਪ੍ਰੈਜ਼ੀਡੈਂਟ ਆ, ਚਾਹੇ ਉਹ ਸਾਡਾ ਭਰਾ ਆ, ਚਾਹੇ ਕੋਈ ਵੀ ਆ, ਆਪਣੇ ਕੋਲ ਨੰਨਾ ਹੀ ਆ।
ਨਹੀਂ, ਕੀ ਤੁਹਾਨੂੰ ਕੀ ਲੱਗਦਾ ਫਿਰ, ਲੋਕਾਂ ਨੂੰ ਕੀ ਲੱਗਦਾ, ਲੋਕਾਂ ਨੇ ਗਲਤੀ ਕਰ ਲਈ ਦਸ ਤੇਰਾਂ ਵਿੱਚੋਂ ਦਸ ਜਿਤਾ ਕੇ?
ਦੇਖੋ ਹਲੇ ਸਮਾਂ ਹੈਗਾ ਆ, ਹਲੇ ਆਪਾਂ ਗਲਤ ਸਹੀ ਦਾ ਡਿਸੀਜਨ ਨਹੀਂ ਲੈ ਸਕਦੇ, ਹਲੇ ਤਾਂ ਹੋਏ ਚਾਰ ਮਹੀਨੇ ਆ।
ਹੂੰ ਤੇ ਚਾਰ ਮਹੀਨਿਆਂ ਦੇ ਵਿੱਚ ਤੁਸੀਂ ਆਪ ਹੀ ਆਪਣੀ ਪਾਰਟੀ ਤੋਂ ਹੁਣ ਰੂਸ ਦੇ ਵਿੱਚ ਆ, ਗੁੱਸੇ ਦੇ ਵਿੱਚ।
ਇਹ ਦੇਖੋ ਪਾਰਟੀ ਦਾ ਕੋਈ ਕਸੂਰ ਨਹੀਂ, ਗਰਾਂ ਦੇ ਜਿਹੜੇ ਮੇਨ ਸਾਡੇ ਲੀਡਰ ਆ, ਲੀਡਰ ਹੀ ਸੀ ਜਿਹੜੇ ਅੱਜ ਪ੍ਰਧਾਨ ਬਣੇ ਆ, ਅਸੀਂ ਤਾਂ ਕਸੂਰ ਇਹਨਾਂ ਦਾ ਕੱਢਦੇ ਆ।
ਹੂੰ ਹੂੰ ਹੂੰ
ਜਿਹੜੇ ਇਹ ਦੇਖੋ ਜੇ ਕੰਮ ਕਰਾਉਣਾ ਚਾਹੁੰਦੇ ਹੁਣ ਨਗਰ ਕੌਂਸਲ ਪ੍ਰੈਜ਼ੀਡੈਂਟ ਕਿਉਂ ਨਹੀਂ ਕਰਾਊਗਾ?
ਹੂੰ
ਕਦੀ ਕਹਿੰਦੇ ਕਿਤੇ ਚਲੇ ਗਏ, ਕਦੀ ਕਿਤੇ, ਅੱਜ ਕਰਾਉਂਦੇ। ਇਹਨਾਂ ਨੂੰ ਸਪੈਸ਼ਲ ਫੋਨ ਕਰਕੇ ਕਹਿਣਾ ਪੈਂਦਾ, ਸਾਡੇ ਕੋਈ ਕੋਈ ਪੱਕਾ ਬੰਦਾ ਨਹੀਂ ਹੈਗਾ ਕਿਸੇ ਵੀ ਵਾਰਡ 'ਚ ਬਈ ਆਹ ਬੰਦਾ ਤੁਹਾਡੇ ਕੋਲ ਪੱਕਾ ਆ। ਜੇ ਇਹ ਚਾਹਣ ਤਾਂ ਕੰਮ ਕਿਹੜੇ ਨਹੀਂ ਹੁੰਦੇ।
ਹੂੰ
ਟਾਈਮ ਹੈ ਨਹੀਂ ਭਾਜੀ, ਸਵੇਰੇ ਜਾਂਦੇ ਆ, ਬਸ ਜਾਣਾ ਵੀ ਇਹਨਾਂ ਨੇ ਆਪਣੇ ਉੱਥੇ ਹੀ ਨਗਰ ਕੌਂਸਲ ਅੱਡੇ 'ਤੇ। ਕੋਈ
ਮਤਲਬ ਸਿੱਧੋ ਸਿੱਧੀ ਨਾਰਾਜ਼ਗੀ ਤੁਹਾਡੀ ਪ੍ਰਧਾਨ ਨਾਲ?
ਦੇਖੋ ਸਾਡੀ ਸਿੱਧੂ ਸਿੱਧੀ ਨਾਰਾਜ਼ਗੀ ਪ੍ਰਧਾਨ ਨਾਲ, ਅਸੀਂ ਹਲਕਾ ਇੰਚਾਰਜ 'ਤੇ ਥੋੜ੍ਹੀ ਨਾਰਾਜ਼ਗੀ ਕਰਾਂਗੇ।
ਹੂੰ
ਹਲਕਾ ਇੰਚਾਰਜ ਨੇ ਤਾਂ ਸਾਨੂੰ ਦੇਖੋ ਪ੍ਰਧਾਨ ਦੇ ਦਿੱਤਾ। ਜੇ ਪ੍ਰਧਾਨ ਸਾਹਿਬ ਚਾਹੇ ਕੋਈ ਵੀ ਆ, ਨਹੀਂ ਇਹਨਾਂ ਕੋਲ ਚੱਲਦਾ, ਹੱਥ ਖੜ੍ਹੇ ਕਰ ਦੇਣ।
ਹੂੰ
ਅਸੀਂ ਕਹਿੰਦੇ ਚਲੋ ਅਸੀਂ ਵੀ ਅਸਤੀਫਾ ਦਿੰਦੇ ਹਾਂ, ਸਾਡੇ ਕੋਲ ਕੰਮ ਨਹੀਂ ਹੁੰਦਾ, ਇਹਨਾਂ ਕੋਲ ਨਹੀਂ ਕੰਮ ਹੁੰਦਾ, ਇਹ ਵੀ ਦੇ ਦੇਣ ਸਾਡੇ ਨਾਲ ਅਸਤੀਫਾ, ਆਪਾਂ ਕਿਸੇ ਹੋਰ ਨੂੰ ਮੌਕਾ ਦੇ ਦਿੰਦੇ ਹਾਂ।
ਹੂੰ ਹੂੰ ਹੂੰ
ਸਾਨੂੰ ਨਹੀਂ ਤਾਂ ਪ੍ਰਧਾਨਗੀ ਦਾ ਮੌਕਾ ਦੇ ਕੇ ਦੇਖਣ ਲਓ ਤਾਂ ਅਸੀਂ ਕਿੱਥੋਂ ਮਰਜ਼ੀ ਅਸੀਂ ਕੰਮ ਕਰਾ ਕੇ ਦਿਖਾਵਾਂਗੇ।
ਹੂੰ ਹੂੰ ਮੈਂ ਸਿੱਧੋ ਸਿੱਧੀ ਪ੍ਰਧਾਨਗੀ ਦਾ ਸੁਣਿਆ ਤੁਸੀਂ ਕਹਿੰਦੇ ਮੌਕਾ ਸਾਨੂੰ ਦਿੱਤਾ ਜਾਵੇ ਤੇ ਜਿਹੜੇ ਕੰਮ ਚਾਰ ਮਹੀਨਿਆਂ ਦੇ ਵਿੱਚ ਨਹੀਂ ਹੋਏ ਤੇ ਉਹ ਅਸੀਂ ਕਰਕੇ ਦਿਖਾਉਂਦੇ ਆ। ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਨਾਰਾਜ਼ਗੀ ਜਿਹੜੀ ਹੈ ਸਾਫ਼ ਜਿਹੜੇ ਦੂਜੀ ਵਾਰੀ ਕੌਂਸਲਰ ਜਿੱਤੇ ਆ ਉਹਨਾਂ ਵੱਲੋਂ ਜ਼ਾਹਰ ਕੀਤੀ ਜਾ ਰਹੀ ਹੈ, ਕਿਉਂਕਿ ਮੁਹੱਲਾ ਨਿਵਾਸੀ ਉਹਨਾਂ ਦੇ ਦੁਆਲੇ ਹੁੰਦੇ ਆ, ਆ ਕੇ ਨਾਰਾਜ਼ਗੀ ਜ਼ਾਹਰ ਕਰਦੇ ਆ ਕਿ ਚਾਰ ਮਹੀਨਿਆਂ ਦੇ ਵਿੱਚ ਹੀ ਜਿਹੜਾ ਹਾਲ ਇੰਨਾ ਮਾੜਾ ਹੋ ਗਿਆ ਮੁਹੱਲੇ ਦਾ, ਜਿਹੜੇ ਸੱਤ ਸਾਲ ਪਿਛਲੇ ਨਿਕਲੇ ਆ ਉਹਨਾਂ ਸਮਾਂ ਸਾਨੂੰ ਉਹ ਦਿੱਕਤਾਂ ਪਰੇਸ਼ਾਨੀਆਂ ਨਹੀਂ ਆਈ ਸੀ ਜਿਹੜੇ ਚਾਰ ਮਹੀਨੇ ਦੇ ਵਿੱਚ ਆ ਗਏ। ਦੇਖਦੇ ਹਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਊਠ ਕਿਹੜੇ ਕਰਵਟ 'ਚ ਬਹਿੰਦਾ ਹੈ, ਸਮੱਸਿਆਵਾਂ ਦਾ ਹੱਲ ਹੁੰਦਾ ਹੈ ਜਾਂ ਕੋਈ ਨਵਾਂ ਸੱਪ ਪਟਾਰੇ ਵਿੱਚੋਂ ਨਿਕਲਦਾ ਹੈ। ਆਉਣ ਵਾਲਾ ਟਾਈਮ ਜਿਹੜਾ ਬੜਾ ਦਿਲਚਸਪ ਹੋਵੇਗਾ। ਸਾਰੇ ਦੀ ਨਿਗਾਹਾਂ ਹੁਣ ਇਸ ਟਾਈਮ ਟਿਕਿਆ ਹੋਣਗੀਆਂ ਕਿ ਚਾਰ ਮਹੀਨੇ ਦੇ ਵਿੱਚ ਹੀ ਨਾਰਾਜ਼ਗੀਆਂ ਆਉਣ ਲੱਗ ਪਈਆਂ ਬਾਹਰ, ਚਾਹੇ ਉਹ ਪ੍ਰਧਾਨ ਹੈ ਚਾਹੇ ਉਹ ਕੌਂਸਲਰ ਹੈ, ਆਪਸ ਦੇ ਵਿੱਚ ਖਟਾਸ ਕਿਤੇ ਨਾ ਕਿਤੇ ਉਹਨਾਂ ਦੀ ਜ਼ਾਹਰ ਹੋ ਰਹੀ ਹੈ। ਦੇਖਦੇ ਹਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਗੁਰਾਇਆ ਸ਼ਹਿਰ ਦੇ ਵਿੱਚ ਰਹਿਣ ਵਾਲਾ ਹੈ।
ਮੇਰਾ ਨਾਮ ਸੋਨੀਆ ਆ, ਮੈਂ ਅੱਠ ਨੰਬਰ ਵਾਰਡ ਦੀ ਵਾਸੀ ਹਾਂ।
ਵਾਰਡ ਨੰਬਰ
ਸਾਡੇ ਵੀ ਨਾਲੀਆਂ ਦੀ ਬਹੁਤ ਪਰੇਸ਼ਾਨੀ ਆ, ਹੈ ਨਾ। ਜਦੋਂ ਵੀ ਅਸੀਂ ਫੋਨ ਕਰੀਏ ਐਮ ਸੀ ਨੂੰ, ਉਦੋਂ ਇੱਕ ਦਿਨ ਭੇਜ ਦਿੰਦੇ ਆ, ਮੁੜ ਕੇ ਫੇਰ ਨਹੀਂ ਕੋਈ ਆਉਂਦਾ। ਮਹੀਨਾ ਮਹੀਨਾ ਜੇ ਆਉਂਦੇ ਆ, ਦਸ ਦਸ ਜਾਣੇ ਇਕੱਠੇ ਆਉਂਦੇ ਆ, ਨਹੀਂ ਤਾਂ ਕੋਈ ਵੀ ਨਹੀਂ ਆਉਂਦਾ। ਪਹਿਲਾਂ ਕਹਿੰਦੇ ਸੀਗੇ ਅਸੀਂ ਪੱਕੇ ਬੰਦੇ ਲਾਵਾਂਗੇ, ਪੱਕੇ ਬੰਦੇ, ਕੋਈ ਸਾਡੇ ਪੱਕਾ ਬੰਦਾ ਨਹੀਂ। ਪਤਾ ਨਹੀਂ ਕਿੱਦਾਂ ਦੀਆਂ ਲਾਈਟਾਂ ਲਾਉਂਦੇ ਆ, ਜਦੋਂ ਮਾੜਾ ਜਿਹਾ ਮੀਂਹ ਹਨੇਰੀ ਨਹੀਂ ਆਉਂਦਾ, ਨਾਲ ਹੀ ਲਾਈਟਾਂ ਬੰਦ ਹੋ ਜਾਂਦੀਆਂ, ਮੁੜ ਕੇ ਕੋਈ ਆ ਕੇ ਦੇਖਦਾ ਨਹੀਂ।
ਚਾਰ ਮਹੀਨੇ ਹੋ ਗਏ ਇਲੈਕਸ਼ਨ ਹੋਏ ਨੂੰ, ਚਾਰ ਮਹੀਨੇ 'ਚ ਹੀ ਪ੍ਰੋਬਲਮ ਹੈ ਇਹ।
ਹਾਂਜੀ ਹਾਂਜੀ, ਚਾਰ ਮਹੀਨਿਆਂ 'ਚ ਇਹੀ ਪ੍ਰੋਬਲਮ ਆ। ਵਿੱਚ ਵਿੱਚ ਹੋ ਜਾਂਦੀ ਆ, ਵਿੱਚ ਵਿੱਚ ਫੇਰ ਠੀਕ ਹੋ ਜਾਂਦੀ ਆ। ਫੇਰ ਆ ਸਾਡੇ ਇੱਕ ਨਹਿਰ 'ਤੇ ਕੂੜਾ ਬਹੁਤ ਸਿੱਟਦੇ ਆ। ਕਈ ਵਾਰੀ ਕਿਹਾ ਵੀ ਨਾ ਸਿੱਟੋ, ਪਰ ਹਟਦੇ ਨਹੀਂ ਹੈਗੇ। ਨਹਿਰ 'ਤੇ ਕੂੜਾ ਸਿੱਟ ਲੈਂਦੇ ਆ, ਇੱਥੋਂ ਗਲੀਆਂ 'ਚੋਂ ਚੱਕਦੇ ਆ, ਨਹਿਰ 'ਤੇ ਸਿੱਟ ਦਿੰਦੇ ਆ ਕੂੜਾ, ਉਹ ਬਹੁਤ ਬੁਰਾ ਲੱਗਦਾ ਹੈ।
ਕੀ ਮੰਗ ਕਰਦੇ ਤੁਸੀਂ?
ਇਹੀ ਮੰਗ ਕਰਦੇ ਹਾਂ ਸਾਡੇ ਵਾਰਡ ਦੀ ਸਫਾਈ ਕਰੀ ਜਾਵੇ। ਜੇ ਅਸੀਂ ਐਮ ਸੀ ਬਣਾਇਆ ਆ, ਉਹਨਾਂ ਨੂੰ ਵੀ ਦੇਖੋ ਮਾੜਾ ਜਿਹਾ, ਉਹਨਾਂ ਨੂੰ ਦੇਖਣਾ ਚਾਹੀਦਾ ਕਿ ਮੈਂ ਉੱਥੇ ਜਾ ਕੇ ਦੇਖਾਂ ਜਾਂ ਉਹਨਾਂ ਨੂੰ ਕਹਾਂ ਹੈ ਨਾ ਵੀ ਮੇਰੇ ਵਾਰਡ ਦੇ ਵਿੱਚ ਕੋਈ ਪੱਕਾ ਬੰਦਾ ਲਾਇਆ ਜਾਵੇ। ਕੋਈ ਉਹਨਾਂ ਨੇ ਪੱਕਾ ਬੰਦਾ ਨਹੀਂ ਲਾਇਆ ਹੋਇਆ ਹੈਗਾ। ਇਹੀ ਕਹਿੰਦੇ ਹਾਂ ਕੋਈ ਸਾਡੀ ਸਫਾਈ, ਨਾਲੀਆਂ, ਗਲੀਆਂ, ਮੱਛਰ ਬਹੁਤ ਆ, ਗਰਮੀ ਬਹੁਤ ਆ, ਫਿਰ ਤੁਹਾਨੂੰ ਪਤਾ ਹੀ ਆ ਵੀ ਆਹ ਕਿੰਨੀ ਪਰੇਸ਼ਾਨੀ ਹੁੰਦੀ ਆ, ਬਿਮਾਰ ਕਿੰਨਾ ਹੁੰਦੇ ਲੋਕ। ਨਹੀਂ, ਜੇ ਹੁਣ ਸਾਡਾ ਜੇ ਹੁਣ ਗਲੀ ਮੁਹੱਲੇ ਦਾ ਕੋਈ ਵੀ ਹੀਲਾ ਨਾ ਕੀਤਾ ਇਹਨਾਂ ਨੇ, ਤਾਂ ਗਲੀ ਮੁਹੱਲਾ ਸਾਰਾ ਸਾਈਨ ਕਰਕੇ ਅਸੀਂ ਐਪਲੀਕੇਸ਼ਨ ਉੱਥੇ ਦੇਵਾਂਗੇ। ਜੇ ਇਹਨਾਂ ਨੇ ਨਾ ਕੋਈ ਵੀ ਫਿਰ ਵੀ ਦੇਖਿਆ, ਫਿਰ ਅਸੀਂ ਸਾਰੇ ਗਲੀ ਦੀਆਂ ਬੁੜੀਆਂ ਇਕੱਠੀਆਂ ਹੋ ਕੇ ਉੱਥੇ ਜਾ ਕੇ ਧਰਨਾ ਲਾਵਾਂਗੇ ਕਮੇਟੀ ਘਰ।
ਕਿੱਥੇ ਕਰੋ?
ਮੈਂ ਕੁਲਵਿੰਦਰ ਕੌਰ, ਸੱਤ ਨੰਬਰ ਵਾਰਡ 'ਚ ਰਹਿਣ ਵਾਲੇ ਆ। ਸਾਡਾ ਇਹ ਮਸਲਾ ਆ ਕਿ ਪੀਣ ਵਾਲਾ ਪਾਣੀ ਵੀ ਬਹੁਤ ਗੰਦਾ ਆ ਰਿਹਾ ਆ। ਸਾਡੀਆਂ ਨਾਲੀਆਂ ਦਾ ਪਾਣੀ ਇੰਨਾ ਗੰਦਾ ਆ ਨਾ, ਮੀਂਹ ਮਾੜਾ ਜਿਹਾ ਪੈ ਜਾਂਦਾ, ਇੰਨੀ ਫਿਸਲਣ ਹੁੰਦੀ ਆ, ਬੰਦਾ ਤਿਲਕ ਤਿਲਕ ਡਿੱਗਦਾ ਆ। ਅਤੇ ਹੁਣ ਵੀ ਜਾ ਕੇ ਤੁਸੀਂ ਦੇਖ ਸਕਦੇ ਆ ਕਿ ਹਜੇ ਵੀ ਪਾਣੀ ਖੜ੍ਹਾ। ਜਦੋਂ ਫੋਨ ਕਰਦੇ ਆ, ਮਾੜੀ ਮੋਟੀ ਸਫਾਈ ਕਰ ਦਿੰਦੇ ਆ, ਫਿਰ ਵੀ ਨਹੀਂ ਮਾ ਗੰਦਗੀ ਨਿਕਲਦੀ ਉੱਥੋਂ।
ਕੀ ਮੰਗ ਕਰਦੇ ਤੁਸੀਂ?
ਅਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਸ ਗਲੀਆਂ ਦੀ ਸਫਾਈ ਹੋਣੀ ਚਾਹੀਦੀ ਆ, ਪੀਣ ਵਾਲਾ ਪਾਣੀ ਹੋਣਾ ਚਾਹੀਦਾ ਸਾਫ਼ ਸੁਥਰਾ। ਜੇ ਨਹੀਂ ਇਹ ਕਰ ਸਕਦੇ, ਅਸੀਂ ਨਾ ਕਮੇਟੀ ਘਰ ਜਾ ਕੇ ਧਰਨਾ ਲਾ ਦੇਣਾ। ਸਾਡਾ ਇਹ ਹੱਲ ਪੂਰਾ ਹੋਣਾ ਚਾਹੀਦਾ ਆ।
ਕੱਲ ਪ੍ਰੈਸ ਕਾਨਫਰੰਸ ਹੋਈ ਹੈਗੀ ਆ, ਉਹਦੇ ਵਿੱਚ ਐਲੀਗੇਸ਼ਨ ਲੱਗੇ ਹੈਗੇ ਆ ਕਿ ਹਾਲ ਬੜੇ ਮਾੜੇ ਆ। ਚਾਰ ਮਹੀਨੇ ਹੋਏ ਆ ਨਗਰ ਕੌਂਸਲ ਬਣੀ ਨੂੰ ਤੇ ਚਾਰ ਮਹੀਨੇ ਦੇ ਵਿੱਚ ਤੁਹਾਡੀ ਪਾਰਟੀ ਦੇ ਆਪਣੇ ਕੌਂਸਲਰ ਸਾਹਿਬ ਨਾਲ ਵਾਈਸ ਪ੍ਰਧਾਨ, ਉਹਨਾਂ ਨੇ ਐਲੀਗੇਸ਼ਨ ਲਾਏ ਆ ਕਿ ਚਾਰ ਮਹੀਨੇ ਦੇ ਵਿੱਚ ਇੱਕ ਰੁਪਏ ਦਾ ਕੰਮ ਨਹੀਂ ਹੋਇਆ, ਵਾਰਡ ਦੇ ਹਾਲ ਬਦ ਤੋਂ ਬੱਤਰ ਹੋਏ ਆ, ਗੰਦਾ ਪਾਣੀ ਨਿਕਲਦਾ ਨਹੀਂ, ਸਾਫ਼ ਪਾਣੀ ਜਿਹੜਾ ਆਉਂਦਾ ਨਹੀਂ।
ਜੀ,
ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਹ ਆਮ ਆਦਮੀ ਪਾਰਟੀ ਦੀ ਜਿਹੜੀ ਕੌਂਸਲ ਬਣੀ ਨੂੰ ਚਾਰ ਮਹੀਨੇ ਹੋਏ ਨੇ, ਲੇਕਿਨ ਚੌਂ ਮਹੀਨਿਆਂ ਦੇ ਵਿੱਚ ਜੇ ਵਿਕਾਸ ਦੀ ਗੱਲ ਕਰੀਏ, ਅਸੀਂ ਜਿਹੜੇ ਪਹਿਲਾਂ ਟੈਂਡਰ ਲਾਏ ਸੀਗੇ ਸਵਾ ਕੁ ਚਾਰ ਕਰੋੜ ਦੇ, ਉਹਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਨੇ ਝੂਠੀਆਂ ਦਰਖਾਸਤਾਂ ਦੇ ਕੇ ਉਹ ਸਾਡੇ ਜਿਹੜੇ ਟੈਂਡਰ ਆ ਉਹ ਕੈਂਸਲ ਕਰਵਾਤੇ ਸੀਗੇ ਤੇ ਦੁਬਾਰਾ ਅਸੀਂ ਹਾਊਸ ਦੇ ਵਿੱਚ ਫਿਰ ਸਵਾ ਦੋ ਦੇ ਕਰੋੜ ਦੇ ਕਰੀਬ ਟੈਂਡਰ ਲਾਏ ਆ। ਉਹਦੇ ਵਿੱਚ ਵੀ ਕਿਸੇ ਸ਼ਰਾਰਤੀ ਅਨਸਰ ਨੇ ਉਹ ਉਹਨੂੰ ਰੋਕ ਲਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਸਾਰੇ ਕੌਂਸਲਰਾਂ ਨੇ ਉਹਦੀ ਸਹਿਮਤੀ ਤੇ ਅਸੀਂ ਅ, ਜਲੰਧਰ ਏਡੀਸੀ ਸਾਹਿਬ ਕੋਲ ਗਏ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਲਦੀ ਇਹ ਟੈਂਡਰ ਖੋਲ੍ਹੇ ਜਾਣਗੇ। ਔਰ ਜਿਹੜੇ ਵਿਕਾਸ ਦੇ ਕੰਮ ਆ, ਹੁਣ ਸਮਾਂ ਦੇਖੋ ਜੀ, ਪਹਿਲਾਂ ਇੱਥੇ ਸਮਾਂ ਪਹਿਲਾਂ ਕਾਂਗਰਸ ਦੇ ਅ, ਸਰਕਾਰ ਰਹੀ ਹੈ ਤੇ ਕ- ਕਾਂਗਰਸ ਦੇ ਮੇਅਰ ਰਹੇ ਨੇ। ਹੁਣ ਸਾਨੂੰ ਟਾਈਮ ਤਾਂ ਲੱਗੂਗਾ ਜਿਹੜਾ ਉਹਨਾਂ ਨੇ ਖਿਲਾਰੇ ਪਾਏ ਆ ਕਿ ਪੰਜ ਸਾਲ ਪਹਿਲਾਂ ਉਹਨਾਂ ਨੇ ਇੱਕ ਦੁੱਕੀ ਦਾ ਕੰਮ ਨਹੀਂ ਕੀਤਾ ਸ਼ਹਿਰ ਦੇ ਵਿੱਚ, ਨਾ ਕੋਈ ਡਿਵੈਲਪਮੈਂਟ ਕਰਾਈ ਆ। ਤੁਸੀਂ ਦੇਖ ਹੀ ਲਿਆ ਹੋਣਾ, ਸ਼ਹਿਰ ਦੇ ਵਿੱਚ ਬੁਰਾ ਹਾਲ ਆ, ਸਫਾਈ ਵਿਵਸਥਾ ਦਾ ਬੁਰਾ ਹਾਲ ਆ, ਸੀਵਰੇਜ ਦਾ ਬੁਰਾ ਹਾਲ ਆ। ਉਹਨੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਕਾਂਗਰਸ ਸਰਕਾਰ ਦੇ ਇੱਕ ਹੀ ਨੁਮਾਇੰਦੇ ਨੇ ਸ਼ਹਿਰ ਦੇ ਵਿਕਾਸ ਲਈ ਕੰਮ ਨਹੀਂ ਕੀਤਾ। ਲੇਕਿਨ ਸਾਨੂੰ ਹਲੇ ਚਾਰ ਮਹੀਨੇ ਹੋਏ ਆ ਬਣਿਆ ਨੂੰ, ਔਰ ਅਸੀਂ ਵਿਸ਼ਵਾਸ ਵੀ ਦਵਾਉਂਦੇ ਆ ਕਿ ਹਰੇਕ ਵਾਰਡ ਦੇ ਵਿੱਚ ਜਿਹੜਾ ਵਿਕਾਸ ਆ ਉਹ ਜਲਦੀ ਹੀ ਸ਼ੁਰੂ ਹੋ ਜਾਵੇਗਾ।
ਚਾਰ ਮਹੀਨੇ ਬਣੇ ਹੋਏ ਆ, ਪਰ ਸਰਕਾਰ ਨੂੰ ਤਿੰਨ ਸਾਲ ਦਾ ਸਮਾਂ ਹੋ ਗਿਆ। ਇਹ ਤੋਂ ਪਹਿਲਾਂ ਡੇਢ ਤੋਂ ਦੋ ਸਾਲ ਪ੍ਰਬੰਧਕ ਵੀ ਲੱਗੇ ਰਹੇ, ਉਹ ਵੀ ਤੁਹਾਡੀ ਸਰਕਾਰ ਦੇ ਵਿੱਚ ਸੀ, ਸਰਕਾਰ ਦੇ ਨੁਮਾਇੰਦੇ ਸੀਗੇ। ਹਾਲ ਤਾਂ ਫਿਰ ਸੱਤ ਸਾਲ ਜੀ ਉਹਨਾਂ ਨੂੰ ਮਿਲੇ, ਉਹਦੇ ਵਿੱਚੋਂ ਦੋ ਸਾਲ ਤੁਹਾਨੂੰ ਵੀ ਮਿਲੇ ਹੈਗੇ, ਸਰਕਾਰ ਦਾ ਨੁਮਾਇੰਦਾ ਤੁਹਾਡਾ ਸੀਗਾ ਉਹਦੇ ਵਿੱਚ ਕਾਬਜ ਨਗਰ ਕੌਂਸਲ ਦੇ।
ਮੈਂ ਕਹਿੰਦਾ ਉਹ ਉਸ ਸਮੇਂ ਜਦੋਂ ਪ੍ਰਸ਼ਾਸਨ ਲੱਗਾ, ਉਦੋਂ ਵਿਕਾਸ ਦੇ ਕੰਮ ਚੱਲੇ, ਟੈਂਡਰ ਲੱਗੇ ਨੇ, ਖੁੱਲੇ ਵੀ ਆ, ਕੰਮ ਵੀ ਹੋਏ ਆ, ਇੱਦਾਂ ਦੀ ਗੱਲ ਨਹੀਂ। ਜਿਹੜੇ ਸਵਾ ਚਾਰ ਕਰੋੜ ਦੇ ਜਿਹੜੇ ਕੈਂਸਲ ਹੋਏ ਨਾ, ਇਹ ਪ੍ਰਸ਼ਾਸਨ ਦੇ ਸਮੇਂ ਦੇ ਹੀ ਜਿਹੜੇ ਕੰਮ ਸੀ ਪ- ਉਹਨਾਂ ਨੇ ਇਹ ਪਾਏ ਹੋਏ ਸੀਗੇ ਜਿਹੜੇ ਕੈਂਸਲ ਹੋਏ ਆ। ਹੁਣ ਅਸੀਂ ਨਵੇਂ ਸਿਰੋਂ ਫਿਰ ਆਪਣੇ ਜਿਹੜੇ ਸਵਾ ਦੋ ਕਰੋੜ ਟੈਂਡਰ ਪਾਏ ਆ ਔਰ ਹਰੇਕ ਵਾਰਡ ਦੇ ਵਿੱਚ ਹਰੇਕ ਵਾਰਡ ਨੂੰ ਜੋ ਬਣਦਾ ਹਿੱਸਾ ਸੀ ਉਹ ਦਿੱਤਾ ਹੈ।
ਪਰ ਉਹਦੇ ਵਿੱਚ ਵੀ ਹੁਣ ਗੱਲ ਕਲੀਅਰ ਹੋ ਗਈ ਹੈ। ਕਈ ਪਹਿਲਾਂ ਐਲੀਗੇਸ਼ਨ ਲੱਗ ਰਹੇ ਸੀ, ਪੱਤਰਕਾਰ ਭਾਈਚਾਰੇ ਦੇ ਲੱਗ ਰਹੇ ਸੀ, ਕਿਸੇ ਸ਼ਰਾਰਤੀ ਅਨਸਰ ਨੇ ਜਿਹੜੀ ਕੰਪਲੇਂਟ ਕੀਤੀ ਸੀ, ਜਾਂ ਉਹਦੇ ਵਿੱਚ ਸਾਬਕਾ ਕੌਂਸਲਰ, ਸਾਬਕਾ ਪ੍ਰਧਾਨ ਜਾਂ ਸ਼ਹਿਰ ਵਾਸੀਆਂ ਦੇ ਨਾਮ ਤੇ ਉਹ ਉਹ ਬੇਨਾਮੀ ਜਿਹੜੀ ਚਿੱਠੀ ਪਾਈ ਸੀਗੀ, ਸ਼ਿਕਾਇਤ ਕੀਤੀ ਸੀ। ਪਰ ਤੁਸੀਂ ਜਾ ਕੇ ਗਏ ਹੈਗੇ, ਏਡੀਸੀ ਸਾਹਿਬ ਨੇ ਵੀ ਕਲੀਅਰ ਕਹਿ ਦਿੱਤਾ ਹੈ ਕਿ ਸਾਡੇ ਵੱਲੋਂ ਕੋਈ ਰੋਕ ਨਹੀਂ ਲਗਾਈ ਗਈ। ਤੁਸੀਂ ਚੰਡੀਗੜ੍ਹ ਵੀ ਜਾ ਕੇ ਆਏ, ਉਹਦੇ ਵਿੱਚ ਵੀ ਕਲੀਅਰ ਹੋ ਗਈ ਗੱਲ, ਹੈ ਨਾ ਜੀ?
ਬਿਲਕੁਲ ਰੁਕ ਜਾ, ਬਿਲਕੁਲ, ਹਾਂਜੀ।
ਫਿਰ ਇਹ ਕੰਮ ਰੁਕਿਆ ਕਿੱਥੇ ਹੈ? ਜੇ ਅ, ਪ੍ਰਸ਼ਾਸਨ ਨੇ ਰੋਕ ਨਹੀਂ ਲਾਈ, ਅਫਸਰ ਨੇ ਰੋਕ ਨਹੀਂ ਲਾਈ, ਫਿਰ ਟੈਂਡਰ ਖੁੱਲਣ ਦਾ ਦਾ ਵਜ੍ਹਾ ਕੀ ਹੈ ਨਾ ਜਿਹੜੇ ਖੁੱਲ੍ਹ ਨਹੀਂ ਰਹੇ?
ਦੇਖੋ ਜੀ, ਇੱਕ ਸਰਕਾਰ ਦਾ ਇੱਕ ਨਾ ਹੁੰਦਾ ਰੂਲਸ ਹੁੰਦੇ ਆ ਕਿ ਉਹ ਰਿਪੋਰਟ ਮੰਗਦੇ ਵੀ ਇਹ ਕਿਉਂ ਰੁਕੇ ਗਏ ਆ, ਕਿਉਂ ਇਹ ਸ਼- ਕਿਸੇ ਸ਼ਰਾਰਤੀ ਅਨਸਰ ਨੇ ਗਲਤ ਲੈਟਰ ਪਾਈ। ਏਡੀਸੀ ਸਾਹਿਬ ਨੇ ਰਿਪੋਰਟ ਮੰਗੀ ਸੀ ਈਓ ਸਾਹਿਬ ਤੋਂ।
ਵੀ ਸਾਨੂੰ ਆਪਣੀ ਰਿਪੋਰਟ ਬਣਾ ਕੇ ਭੇਜੋ ਵੀ ਇਹ ਟੈਂਡਰ ਕਿੱਦਾਂ ਲੱਗੇ, ਕਿਹੜੇ ਕਿਹੜੇ ਲੱਗੇ, ਇਹਨਾਂ ਦੀ ਫੁਟੇਜ ਵੀ ਨਾਲ ਭੇਜੋ।
ਹੂੰ
ਲੇਕਿਨ ਉਹ ਜਿਹੜਾ ਹੁਣ ਰਿਪੋਰਟ ਜਿਹੜੀ ਸਾਡੀ ਬਣ ਕੇ ਜਿਹੜੀ ਆਈ ਡੀ ਸਾਹਿਬ ਕੋਲ ਜਾ ਚੁੱਕੀ ਆ, ਔਰ ਨੈਕਸਟ ਹਫਤੇ, ਅਗਲੇ ਹਫਤੇ ਟੈਂਡਰ ਖੁੱਲ੍ਹ ਜਾਣੇ।
ਹੂੰ ਇਹਦੇ ਵਿੱਚ ਅ, ਅਣਗਹਿਲੀ ਕਿਤੇ ਨਾ ਕਿਤੇ ਅ, ਮੁਲਾਜ਼ਮਾਂ ਦੀ ਹੈਗੀ ਹੈ, ਰਿਪੋਰਟ ਬਣਨ 'ਚ ਬਹੁਤ ਟਾਈਮ ਲਾਇਆ।
ਦੇਖੋ, ਮੈਂ ਤਾਂ ਮੈਂ ਜੀ ਸਪਸ਼ਟ ਗੱਲ ਕਰਾਂਗਾ, ਇਹਦੇ ਵਿੱਚ ਸਾਡੇ ਮੁਲਾਜ਼ਮਾਂ ਦੀ ਅਣਗਹਿਲੀ ਹੈਗੀ ਆ ਔਰ ਅਸੀਂ ਜਿਹੜੀ ਹੈ ਜਿਹੜੀ ਪੁਰਾਣੀਆਂ ਆਦਤਾਂ ਜਿਹੜੀਆਂ ਪਈਆਂ ਹੋਈਆਂ, ਅਸੀਂ ਹੌਲੀ ਹੌਲੀ ਦੂਰ ਕਰਾਂਗੇ।
ਹੂੰ ਹੂੰ, ਸਫਾਈ ਵਿਵਸਥਾ ਦੀ ਗੱਲ ਕੀਤੀ ਜਾਵੇ, ਸਫਾਈ ਵਿਵਸਥਾ ਨੂੰ ਲੈ ਕੇ ਤੁਹਾਡੇ ਆਪ ਦੇ ਕੌਂਸਲਰਾਂ ਵੱਲੋਂ ਇਹ ਐਲੀਗੇਸ਼ਨ ਲਾਇਆ ਜਾ ਰਿਹਾ ਕਿ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਸਫਾਈ ਨਹੀਂ, ਸਫਾਈ ਵਿਵਸਥਾ ਜਾਂ ਗੰਦੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ, ਕੋਈ ਕੰਮ ਨਹੀਂ ਹੋ ਰਿਹਾ ਹੈਗਾ ਚਾਰ ਮਹੀਨਿਆਂ ਤੋਂ।
ਤੇ ਬਿਲਕੁਲ ਤੁਹਾਡੀ ਗੱਲ ਸਹੀ, ਸਫਾਈ ਵਿਵਸਥਾ ਦਾ ਥੋੜ੍ਹਾ ਜਿਹਾ ਪ੍ਰੋਬਲਮ ਹੈਗੀ ਸੀ। ਉਹਦੇ ਸੰਬੰਧ ਦੇ ਵਿੱਚ ਅਸੀਂ ਜਿਹੜਾ ਜਿਹੜਾ ਸੰਬੰਧਿਤ ਅਧਿਕਾਰੀ ਹੈ ਜਾਂ ਉਹਨੂੰ ਅਸੀਂ ਕਹਿ ਦਿੱਤਾ ਵੀ ਇਹਦੀ ਜਿਹੜੀ ਸਫਾਈ ਵਿਵਸਥਾ ਨੂੰ ਪੂਰੇ ਤਰ੍ਹਾਂ ਬਹਾਲ ਕੀਤਾ ਜਾਵੇ। ਹਰੇਕ ਵਾਰਡ ਦੇ ਵਿੱਚ ਜਿਹੜੀ ਸਾਡਾ ਫਰਜ਼ ਬਣਦਾ ਕਿ ਗੁਰਾਇਆ ਸ਼ਹਿਰ ਨੂੰ ਅਸੀਂ ਵਧੀਆ ਨਮੂਨੇ ਦਾ ਸ਼ਹਿਰ ਬਣਾਈਏ। ਔਰ ਸਫਾਈ ਵਿਵਸਥਾ ਦੀ ਗੱਲ ਕਰੀਏ, ਇਹ 'ਚ ਦਿੱਕਤ ਆਈ ਹੈਗੀ ਥੋੜ੍ਹੀ ਜਿਹੀ, ਅਸੀਂ ਇਸ ਤੋਂ ਮੁੱਕਰਦੇ ਨਹੀਂ ਹੈਗੇ। ਥੋੜ੍ਹੀ ਦਿੱਕਤ ਆਈ ਕਿਉਂਕਿ ਪਿੱਛੇ ਥੋੜ੍ਹੇ ਕੋ ਮੁਲਾਜ਼ਮ ਜਿਹੜੇ ਆ ਛੁੱਟੀ 'ਤੇ ਚਲੇ ਗਏ, ਬਾਬਾ ਬਾਲਕ ਨਾਥ ਦੇ ਮੇਲਾ ਚੱਲਦਾ ਉੱਥੇ ਚਲੇ ਗਏ। ਕੋਈ ਨਹੀਂ, ਅਸੀਂ ਹੁਣ ਅੱਗੇ ਸਮੇਂ ਦੇ ਸਾਡੇ ਨੋਟਿਸ ਧਿਆਨ 'ਚ ਆ ਗਿਆ, ਅਸੀਂ ਇਹਦਾ ਪੂਰਾ ਸਫਾਈ ਵਿਵਸਥਾ ਦਾ ਪ੍ਰਬੰਧ ਕਰਾਂਗੇ।
ਇੱਥੇ ਤੱਕ ਕਹਿ ਦਿੱਤਾ ਗਿਆ ਕਿ ਜੇ ਪ੍ਰਧਾਨ ਤੋਂ ਕੰਮ ਨਹੀਂ ਹੁੰਦਾ, ਪ੍ਰਧਾਨ ਅਸਤੀਫਾ ਦੇ, ਪ੍ਰਧਾਨਗੀ ਛੱਡ ਦੇਵੇ।
ਦੇਖੋ ਜੀ, ਹਰੇਕ ਨੂੰ ਅਧਿਕਾਰ ਹੈਗਾ ਕਹਿਣ ਦਾ, ਲੇਕਿਨ ਅਗਰ ਪ੍ਰਧਾਨ ਜੀ ਗਲਤ ਕੰਮ ਕਰਦੇ ਆ ਤੇ ਉਹ ਸਾਰੇ ਕਹਿ ਸਕਦੇ, ਲੇਕਿਨ ਕੋਈ ਇੱਦਾਂ ਦੀ ਗੱਲ ਹੈ ਨਹੀਂ ਪ੍ਰਧਾਨ ਜੀ ਵੱਲੋਂ। ਤਾਂ ਪ੍ਰਧਾਨ ਜੀ ਤਾਂ ਹਰ ਟਾਈਮ ਤਤਪਰ ਰਹਿੰਦੇ ਕੰਮਾਂ ਲਈ। ਅਸੀਂ ਨਾਲ ਰਹਿੰਦੇ ਹਾਂ, ਅਸੀਂ ਕੌਂਸਲ ਜਾ ਕੇ ਬੈਠਦੇ ਹਾਂ। ਸਵੇਰੇ ਅਸੀਂ ਦਸ ਗਿਆਰਾਂ ਵਜੇ ਜਾਂਦੇ ਹਾਂ, ਤਿੰਨ ਵਜੇ ਤੱਕ ਬੈਠੀਦਾ, ਲੋਕਾਂ ਦੀ ਸ਼ਿਕਾਇਤਾਂ ਸੁਣੀ ਦੀਆਂ ਔਰ ਕੰਮ ਕਰੀਦਾ ਉੱਥੇ ਬਹਿ ਕੇ।